ਤਾਂ ਡੀਐਸਪੀ ਸਾਹਿਬ, ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਦਾਨ ਸਿੰਘ ਵਾਲੇ ਪਿੰਡ ਦੀ, ਤਾਂ ਇਹ ਕੀ ਹੈ ਪੂਰਾ ਮਾਮਲਾ ਸਰ?
ਇਸ ਵੀਡੀਓ ਦੇ ਸੰਬੰਧ ਵਿੱਚ ਮੁੱਖ ਅਫਸਰ ਥਾਣਾ ਵੱਲੋਂ ਜਿਹੜਾ ਹੈਗਾ ਪਿੰਡ ਦਾਨ ਸਿੰਘ ਵਾਲਾ ਜਾ ਕੇ ਮੌਕੇ ਤੇ ਪੜਤਾਲ ਕੀਤੀ ਗਈ ਹੈ ਤੇ ਨਿਰਮਲ ਕੌਰ ਪਤਨੀ ਇਕਬਾਲ ਸਿੰਘ ਦਾ ਬਿਆਨ ਲਿਖ ਕੇ ਜਿਹੜਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਜਿਸ ਨੇ ਆਪਣੇ ਬਿਆਨ ਵਿੱਚ ਲਿਖਾਇਆ ਹੈ ਕਿ ਉਸਦੇ ਲੜਕੇ ਹਰਵਿੰਦਰ ਸਿੰਘ ਦਾ ਪਿੰਡ ਦੇ ਹੀ ਕੁਝ ਵਿਅਕਤੀਆਂ ਨਾਲ ਪਹਿਲਾਂ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ ਵਿੱਚ ਉਹਨਾਂ ਵੱਲੋਂ ਕੱਲ ਸ਼ਾਮ ਨੂੰ 8:30 9 ਵਜੇ ਦੇ ਕਰੀਬ ਇਕੱਠੇ ਹੋ ਕੇ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ। ਘਰ ਦੇ ਵਿੱਚ ਕੁਝ ਭੰਨ ਤੋੜ ਕੀਤੀ ਗਈ, ਕੁਝ ਥੋੜ੍ਹੀ ਬਹੁਤੀ ਅੱਗਜਨੀ ਦੀ ਘਟਨਾ ਵੀ ਹੋਈ ਹੈ। ਇਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀਆਂ ਨੂੰ ਫੜਨ ਦੇ ਲਈ ਜਿਹੜੀਆਂ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ, ਜਿਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਜਿਹੜਾ ਹੈਗਾ ਘਟਨਾ ਸੰਬੰਧੀ ਜਿਹੜਾ ਇਹਦਾ ਨਿਚੋੜ ਕੱਢਿਆ ਜਾਏਗਾ ਵੀ ਕੀ ਘਟਨਾ ਹੋਈ ਹੈ ਤੇ ਕੀ ਕੀ ਕਾਰਨ ਸੀ ਇਹਦੇ ਪਿੱਛੇ।
ਤੇ ਡੀਐਸਪੀ ਸਾਹਿਬ, ਜਿਹੜਾ ਇੱਕ ਉਹ ਕਹਿ ਰਿਹਾ ਕੋਈ ਚਿੱਟੇ ਵਾਲੇ ਆ, ਚਿੱਟੇ ਵਾਲੇ, ਕੋਈ ਇਦਾਂ ਦਾ ਵੀ ਕੁਝ ਸਾਹਮਣੇ ਆਇਆ ਮਾਮਲਾ ਜਾਂ ਕੀ ਹੈ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ। ਜੇ ਕੋਈ ਵੀ ਗੱਲ ਹੈ ਜੀ ਤਫਤੀਸ਼ ਦੇ ਵਿੱਚ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤੇ ਤੁਹਾਡਾ ਅਗਲੀ ਕਾਰਵਾਈ ਕੀ ਹੋ ਰਹੀ ਹੈ ਡੀਐਸ?
ਅਗਲੇ ਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਜਾਊਗੀ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਠੀਕ ਹੈ ਸਰ, thank you.